ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਮੈਂ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣਾ ਚਾਹੁੰਦਾ ਜਿਹੜੇ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। Bjp ਦੇ ਕਲਚਰ ਦੇ ਸੈੱਲ ਦੇ ਇੰਚਾਰਜ, ਪੰਜਾਬ ਦੇ ਇੰਚਾਰਜ ਤੇ ਸਾਡੇ ਪੰਜਾਬੀ ਇੰਡਸਟਰੀ ਦੇ ਸੁਪਰਸਟਾਰ hobbydhaliwal ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ, ਜੋ ਬੁਢਲਾਡਾ ਗੇੜੀ ਦੇ ਵਿੱਚ ਇੱਥੇ ਆਏ ਨੇ। ਤਾਂ ਬਹੁਤ ਬਹੁਤ ਸਵਾਗਤ ਹੈ ਸਰ। ਤੇ ਅੱਜ ਸ਼ਿਵਰਾਤਰੀ ਦੇ ਮੌਕੇ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਦਾ ਸੁਭਾਗਿਆ ਸਾਨੂੰ ਪ੍ਰਾਪਤ ਹੋ ਰਿਹਾ।
ਮਿਹਰਬਾਨੀ,
ਮੈਂ ਪਹਿਲਾਂ ਤਾਂ ਤਹਿ ਦਿਲੋਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਤੇ ਹਾਰਦਿਕ ਵਧਾਈਆਂ ਦਿੰਦਾ ਤੁਹਾਨੂੰ ਸ਼ਿਵਰਾਤਰੀ ਦੇ ਮੌਕੇ ਦੀਆਂ ਜੀ।
ਮਿਹਰਬਾਨੀ। ਮੇਰੀ ਆਵਾਜ਼ ਸੁਣਦੇ ਸਾਰੇ ਹੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ ਜੀ
ਔਰ ਸ਼ੁਕਰਗੁਜ਼ਾਰ ਹਾਂ ਮੈਂ ਸੁਖਦਰਸ਼ਨ ਸ਼ਰਮਾ ਬਾਈ ਜੀ ਦਾ, ਜਿਨ੍ਹਾਂ ਕਰਕੇ ਮੈਨੂੰ ਸੱਦਾ ਮਿਲਿਆ ਤੇ ਮੈਂ ਇੱਥੇ ਪਹੁੰਚਿਆ ਅੱਜ। ਔਰ ਜੀਤ ਕਪਿਆਲ ਹੋਣੀ ਸਾਰੇ ਜਿਉਣ ਜੋਗੇ ਨੇ, ਤੁਸੀਂ ਸਾਰੇ ਮੇਰਾ ਪਰਿਵਾਰ ਹੋ।
ਜੀ। ਤਾਂ ਸਰ, ਬੜਾ ਕੀਮਤੀ ਸਮਾਂ ਦਿੱਤਾ, thank you ਪਹਿਲਾਂ ਤਾਂ। ਤੇ ਸਰ, ਪਹਿਲਾ ਸਵਾਲ ਮੇਰਾ ਇਹੀ ਆ ਕਿ ਪੰਜਾਬ ਦੇ ਵਿੱਚ bjp ਦਾ ਕੀ ਰੋਲ ਦੇਖਦੇ ਹੋ ਸਰ? ਜਿਸ ਤਰ੍ਹਾਂ ਪਹਿਲਾਂ ਅਕਾਲੀ ਦਲ ਤੇ bjp ਦਾ ਗੱਠਜੋੜ ਸੀ ਤਾਂ ਉਸ ਟਾਈਮ ਤੇ ਤੁਹਾਨੂੰ ਇੰਨੀਆਂ ਦਿੱਕਤਾਂ ਨਹੀਂ ਆਉਂਦੀਆਂ ਸੀ, ਤਾਂ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਅੱਗੇ ਜਾ ਕੇ ਦਿੱਕਤਾਂ ਆਉਣਗੀਆਂ?
ਨਹੀਂ, ਦਿੱਕਤ ਨਹੀਂ ਹੁੰਦੀ, ਥੋੜ੍ਹੀ ਸਟਰਗਲ ਜ਼ਿਆਦਾ ਕਰਨੀ ਪੈਂਦੀ ਹੈ ਜੇ ਤੁਸੀਂ ਇਕੱਲੇ ਲੜਦੇ ਹੋ।
ਜੀ ਜੀ
ਤੇ ਜਿਹੜੇ ਪਿਛਲੇ 2 ਸਾਲ 1.5 ਸਾਲ ਨਿਕਲਿਆ ਹੁਣ, ਜਦੋਂ ਤੋਂ ਮੈਂ ਜੁਆਇਨ ਕੀਤੀ ਹੈ bjp, ਉਦੋਂ ਤੋਂ ਹਰ ਪਿੰਡ ਦੇ ਵਿੱਚ ਚਰਚਾ ਹੋਣਾ ਸ਼ੁਰੂ ਹੋਈ ਹੈ।
ਜੀ
ਸੋ ਅਸੀਂ ਜੇ ਇਕੱਲੇ bjp ਨਰੋਲ ਪੰਜਾਬ ਦੀ ਆਉਣ ਵਾਲੀ election ਲੋਕ ਸਭਾ ਦੀ ਲੜਦੀ ਹੈ, ਤਾਂ ਮੈਨੂੰ ਇਉਂ ਲੱਗਦਾ ਕਿ ਹਰ ਪਿੰਡ ਦੇ ਵਿੱਚ ਬੂਥ ਲੱਗੇਗਾ, ਹਰ ਪਿੰਡ 'ਚੋਂ ਅਸੀਂ ਵੋਟਾਂ ਲਵਾਂਗੇ। ਕਿੰਨੀਆਂ ਮਿਲਦੀਆਂ ਨੇ ਇਹ ਬਾਅਦ ਦੀ ਗੱਲ ਹੈ।
ਜੀ। ਤਾਂ ਕੀ ਪਲਾਨ ਆ ਤੁਹਾਡਾ ਸਰ, ਭਵਿੱਖ 'ਚ ਕੀ ਪਲਾਨ ਤੁਸੀਂ ਲੈ ਕੇ ਚੱਲ ਰਹੇ ਹੋ bjp ਦਾ ਅੱਗੇ ਪੰਜਾਬ ਦੇ ਵਿੱਚ? ਹਾਲਾਂਕਿ bjp ਦਾ ਪੈਰ ਬੜੀ ਤੇਜ਼ੀ ਨਾਲ ਨਹੀਂ ਪਸਾਰ ਰਹੀ ਪੰਜਾਬ ਦੇ ਵਿੱਚ, ਲੇਕਿਨ ਜਦੋਂ ਤੁਹਾਡੇ ਵਰਗੇ ਜਿਹੜੇ ਇਸ ਪਾਰਟੀ ਦੇ ਵਿੱਚ ਆ ਕੇ ਮਜ਼ਬੂਤ ਪਾਰਟੀ ਨੂੰ ਕਰ ਰਹੇ ਨੇ, ਤਾਂ ਕਿਵੇਂ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇਖਿਆ ਜੀ ਇਹਦੀ?
ਦੇਖੋ, ਪਾਰਟੀ ਦਿਨ ਬ ਦਿਨ ਮਜ਼ਬੂਤ ਹੋ ਰਹੀ ਹੈ, ਕਿਤੇ ਵੀ ਨੈਗੇਟਿਵਿਟੀ ਨਹੀਂ ਹੈ। ਤੇ bjp ਦੀ ਇੱਕ ਪਾਲਿਸੀ ਹੈ ਕਿ ਇਹ ਗਰਾਊਂਡ 'ਤੇ ਬਹੁਤ ਵਰਕ ਕਰਦੇ ਨੇ। ਇਹ ਤਾਂ ਆ ਕੇ ਪੰਨਾ ਪ੍ਰਧਾਨ ਵੀ ਬਣਾਉਂਦੇ ਆ ਅਸੀਂ, ਜਿਹਦੇ 'ਚ ਸਿਰਫ 3 ਘਰਾਂ ਦੀਆਂ ਜ਼ਿੰਮੇਵਾਰੀ, ਵੀ ਤੁਸੀਂ ਪੰਨਾ ਪ੍ਰਧਾਨ ਉਸ ਪੰਨੇ 'ਤੇ ਇੱਕ ਪੇਜ ਦੇ ਉੱਤੇ ਕਿੰਨੀਆਂ ਵੋਟਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਤੁਹਾਡੀ, ਉੱਥੇ ਤੱਕ ਜਾਂਦੇ ਨੇ।
ਜੀ ਜੀ ਜੀ
ਇਹ ਬੂਥ ਨੂੰ ਇਹ ਜੜ੍ਹ ਮੰਨਦੇ ਨੇ।
ਜੀ।
ਤੋ ਲੱਗੇ ਹੋਏ ਆ, ਮਜ਼ਬੂਤ ਹੋ ਰਹੇ ਆ, ਪੋਜ਼ੀਟਿਵਿਟੀ ਹੈ ਤੇ ਲੜਾਂਗੇ, ਕੋਈ ਗੱਲ ਨਹੀਂ।
ਜੀ। ਤਾਂ ਹੋਰ ਸਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਬੁਢਲਾਡੇ ਆਏ ਹੋ ਬੜਾ।
ਯੈਸ, ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਇਹ ਜ਼ਰੂਰ ਯਾਦ ਰੱਖਿਓ ਆਉਣ ਵਾਲੀ ਲੋਕ ਸਭਾ ਦੀ election ਜਿਹੜੀ, ਉੱਥੇ ਹੀ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚ ਲਿਓ। ਮੈਂ ਬੁਢਲਾਡੇ ਦੇ ਹਿਸਾਬ ਨਾਲ ਮੈਂ ਵੀ ਮਾਲਵੇ ਦਾ, ਸੋ ਘੋਰ ਮਾਲਵਾ, ਇਹ ਗੂੜ੍ਹ ਮਾਲਵਾ। ਸਿੱਧੀ ਭਾਸ਼ਾ ਦੇ ਵਿੱਚ ਕਿ ਜੇ ਮੇਰਾ ਸ਼ਾਹੂਕਾਰ, ਜਿਹਨੇ ਮੈਨੂੰ ਲਿਖਤ ਪੜਤ ਕਰਨ ਤੋਂ ਬਾਅਦ ਪੈਸੇ ਦਿੱਤੇ ਸੀ, ਵਿਆਜੂ ਮੈਂ ਪੈਸੇ ਫੜੇ ਸੀ, ਜੇ ਮੈਂ ਚਾਹੇ ਲੱਖ ਪੰਚਾਇਤਾਂ ਕਰ ਲਾਂ, ਪਰ ਮੇਰਾ ਵਿਆਜ ਜੇ ਉਹਦੇ ਦਿਲ 'ਚ ਆਇਆ ਰਹਿਮ ਤਾਂ ਮੋੜੂਗਾ ਨਹੀਂ ਨਹੀਂ, ਜਾਂ ਕਿਸ਼ਤਾਂ ਕਰੂਗਾ ਨਹੀਂ ਨਹੀਂ। ਸੋ ਇਸੀ ਤਰ੍ਹਾਂ ਸਾਡੇ ਤੇ ਕਰਜ਼ਾ ਬਹੁਤ ਹੈ। ਸੈਂਟਰ ਗਵਰਨਮੈਂਟ ਚਾਹੂਗਾ ਤਾਂ ਸਾਡੀਆਂ ਕਿਸ਼ਤਾਂ ਵੀ ਹੋ ਸਕਦੀਆਂ ਨੇ, ਸਾਡਾ ਵਿਆਜ ਵੀ ਮਾਫ ਹੋ ਸਕਦਾ, ਸਾਡਾ ਕਰਜ਼ਾ ਵੀ ਮਾਫ ਹੋ ਸਕਦਾ। ਪਰ ਇਹ ਗੱਲ ਜ਼ਿਹਨ ਦੇ ਵਿੱਚ ਜ਼ਰੂਰ ਰੱਖਿਓ ਕਿ ਜੇ ਤੁਸੀਂ ਸ਼ਾਹੂਕਾਰ ਨਾਲ ਬਣਾਈ ਹੋਵੇ ਤਾਂ ਹੀ ਇਹੋ ਜਿਹਾ ਕੁਛ ਹੁੰਦਾ। ਸੋ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਅੱਜ ਇਹ ਮਾਧਿਅਮ ਰਾਹੀਂ ਕਿ bjp ਨੂੰ ਕੰਸੀਡਰ ਕਰਕੇ bjp ਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਇਹ ਅਸਿੱਧਾ ਹੈ, ਸਿੱਧਾ ਸਾਰੇ ਪੰਜਾਬੀਆਂ ਨੂੰ bjp ਦੇ ਸਾਥ ਦੀ ਜ਼ਰੂਰਤ ਹੈ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਜਿਉਂਦੇ ਵਸਦੇ ਰਹੋ।
ਤੇ ਸਰ, ਲਾਸਟ ਸਵਾਲ ਹੈ ਮੇਰਾ ਇੱਕ ਲਾਸਟ ਸਵਾਲ।
ਜੀ ਜੀ।
ਲਾਸਟ ਸਵਾਲ ਇਹ ਹੈ ਸਰ, ਤੁਸੀਂ ਸੁਪਰਸਟਾਰ ਹੋ ਫਿਲਮ ਇੰਡਸਟਰੀ ਦੇ, ਹਨਾ? ਤੇ ਤੁਹਾਡਾ ਹਮੇਸ਼ਾ ਅਸੀਂ ਤੁਹਾਨੂੰ ਟੀਵੀ ਤੇ ਹੀ ਦੇਖਦੇ ਹਾਂ, ਅੱਜ ਪਹਿਲੀ ਵਾਰ ਚਲੋ ਸਾਕਸ਼ਾਤ ਅਸੀਂ ਤੁਹਾਡੇ ਦਰਸ਼ਨ ਵੀ ਕਰ ਰਹੇ ਹਾਂ, ਤੁਹਾਨੂੰ ਮਿਲ ਵੀ ਰਹੇ ਹਾਂ, ਹਨਾ? ਤਾਂ ਕਿਸ ਤਰ੍ਹਾਂ ਮਤਲਬ ਕਿ ਲੋਕਾਂ ਨੂੰ ਤੁਸੀਂ ਕਿਵੇਂ ਮੈਸੇਜ ਦੋਗੇ, ਨੌਜਵਾਨਾਂ ਨੂੰ ਕੀ ਮੈਸੇਜ ਦੋਗੇ ਕਿ ਵਾਕਈ ਤੁਹਾਡੇ ਨਾਲ, ਜਿਵੇਂ ਤੁਸੀਂ bjp ਨੂੰ ਇੱਕਦਮ ਜੁਆਇਨ ਕੀਤਾ, ਹਨਾ, ਤਾਂ ਇਸ ਤਰ੍ਹਾਂ ਕਿਵੇਂ bjp ਨੂੰ ਲੋਕ ਜੁਆਇਨ ਕਰਨ, ਕਿਉਂ ਕਰਨ?
ਸੈਂਟਰ ਦੀਆਂ ਪਾਲਿਸੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਮੈਂ ਇੱਕ ਉਦਾਹਰਨ ਦਿੰਦਾ ਕਿ 300 ਯੂਨਿਟ ਫ੍ਰੀ, ਇਹ ਆਮ ਆਦਮੀ ਪਾਰਟੀ ਦਾ ਸੁਨੇਹਾ ਹੈ।
ਜੀ।
ਜੇ 301 ਹੋ ਗਏ ਤਾਂ ਬਿਜਲੀ ਦਾ ਬਿੱਲ ਤੁਸੀਂ 301 ਦਾ ਭਰੋਗੇ।
ਜੀ।
ਸ਼੍ਰੀ ਨਰਿੰਦਰ ਭਾਈ ਮੋਦੀ ਦਾ ਲੇਟੈਸਟ ਸੁਨੇਹਾ ਹੈ ਕਿ ਤੁਹਾਨੂੰ 300 ਯੂਨਿਟ ਫ੍ਰੀ, ਜੇ 500 ਹੋ ਗਿਆ ਤਾਂ 200 ਦਾ ਹੀ ਬਿੱਲ ਭਰੋਗੇ। 300 ਫ੍ਰੀ ਮਤਲਬ ਫ੍ਰੀ, ਪਹਿਲੀ। ਦੂਸਰੀ, ਉਹਨਾਂ ਨੇ ਕਿਹਾ 2 ਤੋਂ 3 ਕਿਲੋਵਾਟ ਦੇ ਜਿਹੜੇ ਤੁਹਾਡੇ ਘਰਾਂ ਦੇ ਕਨੈਕਸ਼ਨਸ ਨੇ, ਉਹਦੇ ਵਾਸਤੇ 70% ਸਬਸਿਡੀ ਦੇ ਉੱਪਰ ਤੁਸੀਂ ਸੋਲਰ ਪੈਨਲਸ ਲਵਾਓ, ਉੱਤੇ 70% ਸੈਂਟਰ ਗਵਰਨਮੈਂਟ ਵੱਲੋਂ ਸਬਸਿਡੀ ਮਿਲੇਗੀ। ਬਾਕੀ ਜਿਹੜਾ ਪੈਸਾ ਬਚੇਗਾ ਉਹ ਵੀ ਤੁਹਾਡਾ ਲੋਨ ਹੋ ਜਾਏਗਾ। ਸੋ ਤੁਸੀਂ ਜੇ 2 ਤੋਂ 3 ਜਾਂ ਵੱਧ ਤੱਕ ਦੇ ਵੀ, 4-5 ਤੱਕ ਵੀ ਕਿਲੋਵਾਟ ਦਾ ਲੋਡ ਲੈ ਕੇ ਆਪਦੇ ਘਰ ਨੂੰ ਚਲਾ ਰਹੇ ਹੋ ਤਾਂ ਤੁਸੀਂ ਲੋਨ ਲੈ ਸਕਦੇ ਹੋ। 70% ਉਸ ਲੋਨ ਦੇ ਵਿੱਚੋਂ ਜਿੰਨੀ ਵੀ ਰਕਮ ਤੁਹਾਡੇ ਲੱਗੇਗੀ ਸੋਲਰ ਪੈਨਲਸ ਲਵਾਉਣ ਦੀ, 70% Government of India, centre government, BJP ਦੀ ਸਰਕਾਰ ਦੇਗੀ। ਬਾਕੀ ਦਾ ਲੋਨ ਤੁਸੀਂ ਕਿਸ਼ਤਾਂ 'ਚ ਭਰਨਾ ਹੈ, ਬਹੁਤ ਨੋਮੀਨਲ ਉਹਦੇ ਤੇ ਵਿਆਜ ਪੈਣਾ।
ਜੀ, ਤਾਂ ਇਹ ਸਨ hobbydhaliwal ਜੀ, ਜਿਨ੍ਹਾਂ ਨੇ ਦੱਸਿਆ ਕਿ bjp ਦੀਆਂ ਜਿਹੜੀਆਂ ਪਾਲਿਸੀਆਂ ਚੱਲ ਰਹੀਆਂ ਨੇ ਤਾਂ ਉਹ ਬਹੁਤ ਹੀ ਵਧੀਆ ਜਿਹੜੀਆਂ ਚੱਲ ਰਹੀਆਂ ਨੇ, ਉਹ ਆਪਣੇ ਵਾਅਦੇ ਤੇ ਅਟਲ ਨੇ ਤੇ ਅਟਲ ਕਰਕੇ ਹੀ ਜੋ ਇਹਨਾਂ ਨੇ bjp join ਕੀਤੀ ਸੀ। ਤਾਂ ਇਹਨਾਂ ਦਾ ਮੈਸੇਜ ਹੈਗਾ ਕਿ ਤੁਸੀਂ ਵੱਧ ਤੋਂ ਵੱਧ bjp ਦਾ ਪਰਿਵਾਰ ਬਣੋ ਤਾਂ ਜੋ ਸਾਡਾ ਦੇਸ਼ ਬੜੇ ਤਾਂ ਦੇਸ਼ ਦੇ ਵਿੱਚ ਆ ਰਹੀਆਂ ਦਿੱਕਤਾਂ ਦਾ ਜਿਹੜੇ ਲੋਕ ਸਾਹਮਣਾ ਕਰ ਰਹੇ ਨੇ ਤੇ ਜਲਦੀ ਤੋਂ ਜਲਦੀ ਜਿਹੜੇ ਉਸ ਚੀਜ਼ ਦਾ ਆਪਣਾ ਨਿਪਟਾਰਾ ਕਰ ਸਕਣ। ਕੈਮਰਾਮੈਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, ਔਨ ਏਅਰ।